Hey everyone, welcome to my channel. ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਸੋ ਗਾਇਜ਼, ਅੱਜ ਮੈਂ ਕਰਨ ਲੱਗੀ ਹਾਂ ਆਪਣੇ ਮੇਕਅਪ। ਅੱਜ ਮੈਂ ਕਿਤੇ ਵੀ ਨਹੀਂ ਚੱਲੀ, ਤੁਸੀਂ ਦੇਖ ਸਕਦੇ ਹੋ ਕੋਈ ਮੇਰੀ ਡਰੈਸ ਨਹੀਂ ਪਾਈ ਹੈਗੀ। ਮੇਰੇ ਨਾਈਟ ਸੂਟ ਦੇ ਵਿੱਚ ਮੈਂ ਅੱਜ ਆਪਣੇ ਮੇਕਅਪ ਕਰਨ ਲੱਗੀ ਹਾਂ। ਮੇਕਅਪ ਮੈਂ ਕਿਸ ਕਰਕੇ ਕਰਨ ਲੱਗੀ ਹਾਂ, ਲਾਸਟ 'ਤੇ ਦੱਸੂੰਗੀ। ਸੋ ਫਾਈਨਲੀ ਦੱਸਦੀ ਹਾਂ, ਉਹ ਨਹੀਂ ਦੱਸਣ ਲੱਗੀ ਕਿਸ ਲਈ ਕਰ ਰਹੀ ਹਾਂ, ਲਾਸਟ 'ਤੇ ਦੱਸੂੰਗੀ, ਬਟ ਅੱਗੇ ਵੀਡੀਓ ਨੂੰ ਕਰਦੇ ਹਾਂ ਸਟਾਰਟ। CTM ਦੇ ਲਈ ਮੈਂ ਕੀਤਾ ਫੇਸ ਨੂੰ ਕਲੀਨ। Then second number 'ਤੇ ਮੈਂ ਆਪਣੇ ਪਿੰਪਲ ਨਿਕਾਲੂੰਗੀ। ਬਹੁਤ ਜ਼ਿਆਦਾ ਪੇਨ ਹੋ ਰਹੀ ਸੀ। ਮੇਰੀ ਆਇਲੀ ਸਕਿਨ ਤੋਂ ਡਰਾਈ ਸਕਿਨ ਹੋ ਰਹੀ ਹੈ ਵਿੰਟਰਸ ਕਰਕੇ, ਜਿਸ ਕਰਕੇ ਨਾ ਮਤਲਬ ਛੋਟੇ ਛੋਟੇ ਪਿੰਪਲ ਵੀ ਹੋ ਰਹੇ ਸੀ ਫੇਸ 'ਤੇ, ਤਾਂ ਮੈਨੂੰ ਲੱਗ ਰਿਹਾ ਸੀ ਕਲੀਨ ਕਰਨੇ ਚਾਹੀਦੇ। ਰਾਤ ਦੇ ਮੇਰੇ ਮੇਕਅਪ ਕੀਤਾ ਹੋਇਆ ਸੀ। ਮੇਕਅਪ ਕੁਛ ਵੀ ਨਹੀਂ, ਜਸਟ ਆਪਣਾ ਮੇਰਾ ਫੇਸ ਕਲੀਨ ਕਰਨ ਤੋਂ ਬਾਅਦ ਨਾ ਮੈਂ ਆਪਣਾ ਪ੍ਰਾਈਮਰ ਲਗਾਇਆ ਸੀਗਾ, ਗਲੋਈ ਪ੍ਰਾਈਮਰ ਲਗਾਇਆ ਸੀ। ਜਸਟ ਦੋ ਪ੍ਰੋਡਕਟ ਲਾਏ ਹੋਏ ਸੀ ਰਾਤ ਦੇ, ਅਤੇ ਉਸ ਤੋਂ ਬਾਅਦ ਮੇਰਾ ਰਾਤ ਦਾ ਹੀ ਇਹ ਵਾਲਾ ਮੇਕਅਪ ਕੀਤਾ ਹੋਇਆ ਸੀ। Then ਹੁਣ ਮੈਂ ਆਪਣਾ ਮੇਕਅਪ ਵੀਡੀਓ ਸ਼ੂਟ ਕਰ ਰਹੀ ਹਾਂ। ਉਸ ਦੇ ਲਈ ਫੇਸ ਕੀਤਾ ਕਲੀਨ। ਕਲੀਨ ਕਰਨ ਤੋਂ ਬਾਅਦ ਮੈਂ ਪਿੰਪਲ ਨਿਕਾਲਣ ਤੋਂ ਬਾਅਦ ਕਰ ਰਹੀ ਹਾਂ ਫੇਸ ਵਾਸ਼। ਅੱਛੀ ਤਰ੍ਹਾਂ ਰਾਤ ਦਾ ਬਚਿਆ ਖੁਚਿਆ ਜੋ ਵੀ ਲੱਗਾ ਸੀ ਮੇਰੇ ਫੇਸ 'ਤੇ ਨਿਕਲ ਗਿਆ, ਹੈ ਨਾ, ਕਲੀਨ ਹੋ ਚੁੱਕਿਆ। ਹੁਣ ਜਿਹੜੀ ਵੀਡੀਓ ਮੈਂ ਸ਼ੂਟ ਕਰਨੀ ਆ, ਉਸ ਦੇ ਲਈ ਸਕਿਨ ਨੂੰ ਸਭ ਤੋਂ ਪਹਿਲਾਂ ਕਲੀਨ ਕਰਕੇ ਪ੍ਰੈਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਫੇਸ ਵਾਸ਼ ਕਰਨ ਤੋਂ ਬਾਅਦ ਮੈਂ ਲਗਾਉਂਗੀ ਟੋਨਰ। ਸੋ ਗਾਇਸ, ਦੇਖ ਸਕਦੇ ਹੋ ਤੁਸੀਂ, ਟੋਨਰ ਨੂੰ ਮੈਂ ਅੱਛੀ ਤਰ੍ਹਾਂ ਸਕਿਨ ਦੇ ਵਿੱਚ ਕਰੂੰਗੀ ਐਬਜ਼ੌਰਬ। ਐਬਜ਼ੌਰਬ ਕਰਨ ਤੋਂ ਬਾਅਦ ਕੁਛ ਟਾਈਮ ਬਾਅਦ ਮੈਂ ਆਪਣਾ ਲਗਾਉਂਗੀ ਮੋਇਸਚਰਾਈਜ਼ਰ। ਮੋਇਸਚਰਾਈਜ਼ਰ ਥੋੜ੍ਹਾ ਜਿਹਾ ਮੈਂ ਜ਼ਿਆਦਾ ਲਗਾਉਂਗੀ, ਮੇਰੇ ਫੇਸ ਨੂੰ ਬਹੁਤ ਜ਼ਿਆਦਾ ਨੀਡ ਹੈ ਮੋਇਸਚਰਾਈਜ਼ਰ ਦੀ। ਬਾਕੀ makeup formula step by step ਜਿਹੜੇ ਪ੍ਰੋਡਕਟ ਹੈ, ਇਹਨਾਂ ਦੇ ਵਿੱਚ ਗੈਪ ਦੇਣਾ ਇੱਕ ਇੱਕ, ਦੋ ਦੋ, ਤਿੰਨ ਤਿੰਨ ਮਿੰਟ ਦਾ, ਹੈ ਨਾ। ਤਾਂ ਡਾਇਰੈਕਟਲੀ ਵੀ ਨਾਲ ਦੀ ਨਾਲ ਪ੍ਰੋਡਕਟ ਨਹੀਂ ਲਗਾਉਣੇ ਹੈਗੇ, ਤਾਂ ਕੁਛ ਟਾਈਮ ਐਬਜ਼ੋਰਬ ਹੋਣ ਵੀ ਦੇਣਾ ਹੈਗਾ ਸਕਿਨ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਆਪਣਾ, ਹਾਂਜੀ, 5 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ CTM ਹੋ ਚੁੱਕਿਆ ਸੀਗਾ। CTM ਤੋਂ ਬਾਅਦ 5 ਮਿੰਟ ਬਾਅਦ ਮੈਂ ਲਗਾਉਂਗੀ ਪ੍ਰਾਈਮਰ। ਸੋ ਗਾਇਸ, ਦੇਖ ਸਕਦੇ ਹੋ ਤੁਸੀਂ ਪ੍ਰਾਈਮਰ, ਇਹ ਵਾਲਾ ਪ੍ਰਾਈਮਰ ਸੀ ਸਵਿਸ ਬਿਊਟੀ ਦਾ ਪ੍ਰਾਈਮਰ ਸੀ, ਗਲੋਈ ਪ੍ਰਾਈਮਰ, ਜੋ ਕਿ ਮੇਰਾ ਇੰਨਾ ਫੇਵਰੇਟ ਵਾਲਾ ਪ੍ਰਾਈਮਰ ਹੈ ਨਾ, ਜੋ ਕਿ ਮੈਨੂੰ ਇੱਕ ਪ੍ਰਾਈਮਰ ਦੇ ਵਿੱਚ ਹੀ ਬਹੁਤ ਕੁਛ ਮਿਲ ਜਾਂਦਾ ਗਾਇਸ, ਰਿਐਲਿਟੀ ਹੈ। ਮੋਇਸਚਰਾਈਜ਼ਰ ਤੁਸੀਂ ਡਾਇਰੈਕਟਲੀ ਫੇਸ ਕਲੀਨ ਕਰੋ ਯਾਰ, ਇਹ ਵਾਲਾ ਪ੍ਰਾਈਮਰ ਲਗਾ ਲਓ, ਬਸ ਤੁਹਾਡਾ ਮੇਕਅਪ ਹੋ ਗਿਆ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਪ੍ਰਾਈਮਰ ਲਗਾਉਣ ਤੋਂ ਬਾਅਦ ਮੇਰੇ ਫੇਸ 'ਤੇ ਜਿਹੜਾ ਗਲੋ ਆਇਆ ਸੀ ਨਾ, ਸੱਚੀ ਮੈਨੂੰ ਵੈਸੇ ਨੀਡ ਨਹੀਂ ਸੀ ਅੱਗੇ ਫਾਊਂਡੇਸ਼ਨ ਵਗੈਰਾ ਲਾਉਣ ਦੀ। ਮੇਰਾ ਬੇਸ ਤਾਂ ਸਿਰਫ ਇੱਕ ਪ੍ਰੋਡਕਟ ਨਾਲ ਰੈਡੀ ਹੋ ਜਾਂਦਾ, ਬਟ ਫਿਰ ਵੀ ਮੈਂ ਵੀਡੀਓ ਸ਼ੂਟ ਕਰਨ ਦੇ ਲਈ ਮੈਨੂੰ ਐ ਹੁੰਦਾ ਕਿ ਮੈਂ ਫੁੱਲੀ ਰੈਡੀ ਹੋਵਾਂ। ਫੁੱਲੀ ਵੀ ਨਹੀਂ ਹੁੰਦੀ, ਯਾਨੀ ਕਿ ਪ੍ਰੋਡਕਟ ਉਹੀ ਹੁੰਦੇ ਆ, ਲਗਾਉਣ ਦਾ ਤਰੀਕਾ ਜਿੱਦਾਂ ਕਿ ਅਲੱਗ-ਅਲੱਗ ਹੁੰਦਾ ਆ। ਪ੍ਰੋਡਕਟ ਨੂੰ ਕਿੱਦਾਂ ਯੂਜ਼ ਕਰਨਾ ਹੈ ਨਾ, ਪ੍ਰੋਡਕਟ ਉਹੀ ਹੁੰਦਾ, ਬਸ ਉਸਨੂੰ ਕਿੱਦਾਂ ਲਾਈਟ ਹੈਵੀ ਕਿੱਦਾਂ ਮਤਲਬ ਕਰਨਾ, ਉਹ ਤੁਹਾਡੇ 'ਤੇ ਡਿਪੈਂਡ ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਲਗਾ ਰਹੀ ਹਾਂ ਆਪਣਾ ਮਾਰਸ ਦਾ ਫੇਵਰੇਟ ਫਾਊਂਡੇਸ਼ਨ। ਫਾਊਂਡੇਸ਼ਨ ਨੂੰ ਮੈਂ ਡੈਪ ਡੈਪ ਕਰੂੰਗੀ, then blender ਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਆਪਣਾ ਮੈਂ ਲਗਾ ਰਹੀ ਹਾਂ। ਸੋ ਗਾਇਜ਼, ਜਿਹੜੇ ਵੀ ਬਰੱਸ਼ ਬਲੈਂਡਰ ਹੁੰਦੇ ਆ ਨਾ, ਡੇਲੀ ਮੈਂ ਇਹੀ ਕਹਿੰਦੀ ਹੁੰਦੀ ਹਾਂ, ਮੈਂ ਹੁਣ ਵੀ ਕਹਿ ਰਹੀ ਹਾਂ ਕਿ ਪਲੀਜ਼ ਵਾਸ਼ ਕਲੀਨ ਕਰਕੇ ਆਪਣਾ ਯੂਜ਼ ਕਰਿਆ ਕਰੋ ਤਾਂ ਕਿ ਤੁਹਾਡਾ ਮੇਕਅਪ ਖਰਾਬ ਨਾ ਹੋਵੇ। ਆਪਾਂ ਕਹਿੰਦੇ ਨਾ ਮੇਕਅਪ ਗ੍ਰੇ ਹੋ ਗਿਆ, ਬਲੈਕ, ਮਤਲਬ ਕਿ ਮੇਕਅਪ ਕਰਵਾਇਆ ਸੀ ਉਹ ਕਾਲਾ ਹੋ ਗਿਆ, ਉਹ ਇੱਦਾਂ ਹੋ ਗਿਆ, ਉਹ ਇੱਦਾਂ, ਬਹੁਤ ਕੁਛ ਇੱਦਾਂ ਦਾ ਸੁਣਨ ਨੂੰ ਮਿਲਦਾ ਨਾ, ਤਾਂ ਉਹ ਇਹੀ ਮਿਸਟੇਕ ਰਹਿੰਦੀ ਹੈ। ਪ੍ਰੋਡਕਟ ਦਾ ਆਪਾਂ ਕਸੂਰ ਕੱਢਦੇ ਹਾਂ, ਪ੍ਰੋਡਕਟ ਗਲਤ ਲਾ ਤਾ। ਪ੍ਰੋਡਕਟ ਗਲਤ ਨਹੀਂ ਹੁੰਦਾ, ਬਸ ਜਿਹੜੇ ਜਿਨ੍ਹਾਂ ਨਾਲ ਆਪਾਂ ਲਗਾਉਂਦੇ ਹਾਂ, ਬਲੈਂਡਰ ਬਰੱਸ਼ ਹੁੰਦੇ ਆ, ਉਹੀ ਆਪਣੀ ਮਿਸਟੇਕ ਹੁੰਦੀ ਆ ਸਭ ਤੋਂ ਵੱਡੀ, ਜਿਹੜੀ ਮੇਕਅਪ ਨੂੰ ਖਰਾਬ ਕਰ ਦਿੰਦੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਮੇਰੇ ਬਲੈਂਡਰ ਵੈਸੇ ਮੈਂ ਡੇਲੀ ਆਪਣਾ ਵੀਡੀਓ ਸ਼ੂਟ ਕਰਨ ਸਮੇਂ ਵਾਸ਼ ਕਰਕੇ ਯੂਜ਼ ਕਰਦੀ ਹਾਂ, ਬਟ ਫਿਰ ਵੀ ਮੇਰੇ ਸ਼ੈਂਪੂ ਕਰਨ ਵਾਲਾ ਹੋਇਆ ਪਿਆ, ਯਾਨੀ ਕਿ ਅੱਛੇ ਤਰ੍ਹਾਂ ਸਰਫ 'ਚ ਵਾਸ਼ ਕਰਨ ਵਾਲੇ ਹੋਏ ਪਏ ਆ ਬਰੱਸ਼ ਬਲੈਂਡਰ, ਬਟ ਮੈਂ ਜ਼ਰੂਰ ਕਰੂੰਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਆਪਣਾ ਫਾਊਂਡੇਸ਼ਨ ਲਗਾਉਣ ਤੋਂ ਬਾਅਦ ਮੈਂ ਲਗਾਇਆ ਕੰਸੀਲਰ। ਕੰਸੀਲ ਕੀਤਾ ਫੇਸ ਨੂੰ, ਆਈਸ ਨੂੰ, ਵਾਟਰ ਲਾਈਨਸ ਦੇ ਨੀਚੇ, ਫੋਰਹੈੱਡ, ਮਾਊਥ ਦੇ ਅਰਾਊਂਡ, ਨੋਜ਼, ਸਾਰੇ ਜਿਸ ਜਿੱਥੇ ਮੈਨੂੰ ਨੀਡ ਸੀ। ਮੈਂ ਉਸ ਤੋਂ ਬਾਅਦ ਲਗਾਈ ਕੰਪੈਕਟ ਪਾਊਡਰ ਸਵਿਸ ਬਿਊਟੀ ਦੇ ਆ। ਉਸ ਤੋਂ ਬਾਅਦ ਮੈਂ ਬਲੈਂਡਰ ਨਾਲ ਹੀ ਆਪਣਾ ਡੈਬ ਡੈਬ ਕਰਕੇ ਲਗਾ ਰਹੀ ਹਾਂ ਕੰਪੈਕਟ ਪਾਊਡਰ। ਉਸ ਤੋਂ ਬਾਅਦ ਮੈਂ ਲਿਆ ਟਿਸ਼ੂ ਕਲੀਨਜ਼ਿੰਗ ਵਾਈਪਸ ਦਾ, ਆਪਣੇ ਲਿਪਸ ਦੇ ਉੱਪਰ ਉਸ ਨੂੰ ਕਲੀਨ ਕਰੂੰਗੀ। ਮੇਰੇ ਲਿਪ ਦੇ ਉੱਪਰ ਫਾਊਂਡੇਸ਼ਨ, ਕੰਪੈਕਟ ਪਾਊਡਰ ਲੱਗ ਗਿਆ ਸੀ, ਜਿਹਦੇ ਕਰਕੇ ਲਿਪਸਟਿਕ ਦਾ ਸ਼ੇਡ ਅੱਛਾ ਨਹੀਂ ਆਉਣਾ ਸੀ, ਤਾਂ ਇਸ ਕਰਕੇ ਮੈਂ ਲਿਪ ਨੂੰ ਕੀਤਾ ਕਲੀਨ। ਤਾਂ ਗਾਇਸ, ਬੇਸ ਮੇਰਾ ਪੂਰੀ ਤਰ੍ਹਾਂ ਰੈਡੀ ਹੋ ਚੁੱਕਿਆ। ਉਸ ਤੋਂ ਬਾਅਦ ਮੈਂ ਲਾਈਟ ਵੇਟ ਆਪਣਾ ਲਿਆ ਫੇਵਰੇਟ ਵਾਲਾ ਬਲਸ਼। ਮੈਨੂੰ ਬਲਸ਼ ਲਗਾਉਣਾ ਬਹੁਤ ਜ਼ਿਆਦਾ ਪਸੰਦ ਹੈ ਜਦੋਂ ਮੈਂ ਮੇਕਅਪ ਵੀਡੀਓ ਸ਼ੂਟ ਕਰਦੀ ਹੁੰਦੀ ਹਾਂ। ਸੋ ਗਾਇਸ, ਉਸ ਤੋਂ ਬਾਅਦ ਮੈਂ ਕੀਤਾ ਡਸਟ ਆਫ ਐਂਡ ਫਿਰ ਮੈਂ ਥੋੜ੍ਹਾ ਥੋੜ੍ਹਾ ਲਗਾਉਂਗੀ ਹਾਈਲਾਈਟਰ।
ਹਾਈਲਾਈਟਰ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਇਹ ਵਾਲੀ ਮੇਰੀ ਮੀਓਨ ਦੀ ਪੈਲੇਟ ਸੀ, ਜਿਸ ਦੇ ਵਿੱਚ ਤਿੰਨ ਦਿੱਤੇ ਹੋਏ ਆ, ਇੱਕ ਬ੍ਰੌਂਜ਼ਰ, ਬਲਸ਼, ਹਾਈਲਾਈਟਰ। ਤਾਂ ਮੇਰੀ ਇੰਨੀ ਫੇਵਰੇਟ ਵਾਲੀ ਪੈਲੇਟ ਹੈ ਨਾ ਜਿਹੜੀ ਮੈਂ ਯੂਜ਼ ਕਰਦੀ ਹਾਂ, ਬਟ ਇਹ ਅੱਜ ਮੇਰੇ ਤੋਂ ਡਿੱਗ ਗਈ। ਤਾਂ ਜਦੋਂ ਮੇਰੇ ਦਿਲ ਨੂੰ ਸੱਚੀ ਬੜੇ ਹੌਲ ਪਏ, ਜਦੋਂ ਮੈਂ ਗਾਈਸ ਆਪਣੀ ਪੈਲੇਟ ਨੂੰ ਦੇਖਿਆ ਨਾ, ਬਚ ਗਈ। ਜੇ ਟੁੱਟ ਜਾਂਦੀ ਨਾ, ਸੱਚੀ ਮੇਰਾ ਦਿਲ ਟੁੱਟ ਜਾਣਾ ਸੀ ਅੱਜ ਗਾਈਜ਼। ਬਟ ਉਸ ਤੋਂ ਬਾਅਦ ਮੈਂ ਕੀ ਕੀਤਾ, ਆਪਣਾ ਫੇਵਰੇਟ ਵਾਲੀ ਬੁੱਕ ਲਈ, ਮੇਕਅਪ ਬੁੱਕ, ਸੋਰੀ, ਯਾਨੀ ਕਿ ਮੇਕਅਪ ਪੈਲੇਟ ਕਹਿ ਸਕਦੀ ਹਾਂ, ਬੁੱਕ ਯਾਰ ਪੈਲੇਟ ਜੋ ਮਰਜ਼ੀ ਕਹਿ ਲਓ। ਤਾਂ ਉਸ ਦੇ ਵਿੱਚ ਮੈਂ ਲਗਾਇਆ ਆਪਣਾ ਸ਼ਿਮਰ, ਆਈਜ਼ ਦੇ ਉੱਪਰ ਡਾਇਰੈਕਟਲੀ ਸ਼ਿਮਰ ਲਗਾ ਲਿਆ ਮੈਂ। ਸ਼ਿਮਰ ਲਗਾਉਣ ਤੋਂ ਬਾਅਦ ਗਾਈਜ਼ ਮੈਂ ਆਪਣਾ ਆਈਬ੍ਰੋ ਨੂੰ ਸੈੱਟ ਕਰੂੰਗੀ। ਆਈਬ੍ਰੋ ਮੇਰੀ ਨੈਚੁਰਲੀ ਬਹੁਤ ਅੱਛੀ ਹੈ, ਬਟ ਫਿਰ ਵੀ ਮੈਨੂੰ ਨੀਡ ਨਹੀਂ ਹੈਗੀ ਫਿਲਿੰਗ ਕਰਨ ਦੀ। ਮੈਂ ਫਿਰ ਵੀ ਫਿਲਿੰਗ ਕੀਤੀ ਤਾਂ ਕਿ ਆਪਣਾ ਮੇਕਅਪ ਨੂੰ ਥੋੜ੍ਹਾ ਜਿਹਾ ਫੁੱਲ ਕਰਾਂ, ਹੈ ਨਾ। ਬਟ ਹਾਂ, ਮਤਲਬ ਕਿ ਥੋੜ੍ਹਾ ਜਿਹਾ ਮੇਕਅਪ ਕਰਦਿਆਂ ਬਹੁਤ ਫਰਕ ਹੁੰਦਾ ਨਾ, ਇੱਕ ਨੈਚੁਰਲੀ ਇੱਕ ਮੇਕਅਪ ਵਾਲਾ। ਬਟ ਮੈਨੂੰ ਮੇਕਅਪ ਜਦੋਂ ਕਰਦੀ ਹਾਂ ਨਾ, ਆਈਬ੍ਰੋ ਫਿਲਿੰਗ ਕਰਦੀ ਹਾਂ, ਇੰਨਾ ਸੂਟ ਨਹੀਂ ਕਰਦੀ ਜਿਹੜੇ ਨੈਚੁਰਲੀ ਠੀਕ ਮੇਰਾ ਵਧੀਆ ਲੱਗਦਾ ਯਾਰ ਫੇਸ। ਬਟ ਮੈਨੂੰ ਮੇਕਅਪ ਕਰਨਾ ਹੀ ਪੈਂਦਾ ਆ ਤੁਹਾਡੇ ਕਰਕੇ, ਆਪਣੀ ਮੇਰਾ ਇੱਕ ਕੰਮ ਹੈ ਯਾਰ ਮੇਕਅਪ ਕਰਨਾ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਆਈਬ੍ਰੋ ਫਿਲਿੰਗ ਕਰਨ ਤੋਂ ਬਾਅਦ ਮੈਂ ਆਪਣਾ ਆਈਜ਼ ਦੇ ਉੱਪਰ ਸਵਿਸ ਬਿਊਟੀ ਦਾ ਲਾਈਨਰ ਲਗਾਉਂਗੀ, ਅੱਛੇ ਤਰ੍ਹਾਂ ਸ਼ੇਪ ਦੂੰਗੀ ਕੋਰੀਅਨ ਤਰ੍ਹਾਂ। ਐਂਡ ਉਸ ਤੋਂ ਬਾਅਦ ਮੈਂ ਆਪਣਾ ਇੱਕ ਛੋਟਾ ਜਿਹਾ ਨਾ ਤਿਲ ਲਗਾਇਆ। Then ਮੇਰਾ ਪੂਰਾ ਮੇਕਅਪ ਹੋ ਚੁੱਕਿਆ ਸੀ। ਲਾਸਟ 'ਤੇ ਮੈਂ ਲਗਾਉਂਗੀ ਮਾਰਸ ਦਾ ਮਸਕਾਰਾ। ਮਸਕਾਰਾ ਥੋੜ੍ਹਾ ਜਿਹਾ ਮੇਰਾ ਨਾ ਖਤਮ ਹੋਣ ਲੱਗਾ, ਮੈਨੂੰ ਲੱਗਦਾ ਬਸ ਥੋੜ੍ਹਾ ਹੀ ਰਹਿ ਗਿਆ। I hope ਕਿ ਨੈਕਸਟ ਆਪਾਂ ਦੇਖਾਂਗੇ ਕਿਹੜਾ ਬ੍ਰਾਂਡ ਚੱਕ ਕੇ ਲੈ ਕੇ ਆਉਣਾ ਮਸਕਾਰੇ ਦਾ। ਉਸ ਤੋਂ ਬਾਅਦ ਲਗਾਇਆ ਮੈਂ ਮਸਕਾਰਾ। ਮਸਕਾਰਾ ਲਗਾਉਣ ਤੋਂ ਬਾਅਦ ਲਾਸਟ 'ਤੇ ਮੇਰੀ ਲਿਪਸਟਿਕ ਐਂਡ ਬਿੰਦੀ ਰਹਿ ਗਈ ਹੈ। ਗਾਈਜ਼, ਮੇਰੇ ਹਸਬੈਂਡ ਨੂੰ ਬਲੈਕ ਕਲਰ ਦੀ ਬਿੰਦੀ ਬਹੁਤ ਜ਼ਿਆਦਾ ਪਸੰਦ ਹੈ। ਉਹ ਹੈ ਨਹੀਂ ਸੀਗੇ ਮੇਰੇ ਕੋਲ, ਕੰਮ 'ਤੇ ਗਏ ਹੋਏ ਸੀਗੇ, ਅਤੇ ਮੈਂ ਸੋਚਿਆ ਉਹਨਾਂ ਨੂੰ ਫੇਵਰੇਟ ਉਹਨਾਂ ਦੀ ਬਿੰਦੀ ਲਗਾਉਂਦੀ ਹਾਂ। ਉਹ ਬਲੈਕ ਬਿੰਦੀ ਬਹੁਤ ਉਹਨਾਂ ਨੂੰ ਪਸੰਦ ਹੈ, ਤਾਂ ਉਹਨਾਂ ਦੇ ਉਹ ਹੈ ਨਹੀਂ ਸੀ, ਤਾਂ ਫਿਰ ਮੈਂ ਉਹਨਾਂ ਨੂੰ ਯਾਦ ਕਰਕੇ ਬਲੈਕ ਬਿੰਦੀ ਲਾਈ। ਬਿੰਦੀਆਂ ਨੂੰ ਵੇਖ ਕੇ, ਬਿੰਦੀਆਂ ਬਹੁਤ ਸੀ ਮੇਰੇ ਕੋਲ, ਪਰ ਫਿਰ ਵੀ ਉਹਨਾਂ ਵਿੱਚ ਮੈਂ ਬਲੈਕ ਹੀ ਯੂਜ਼ ਕੀਤਾ। ਗਾਈਜ਼, ਉਸ ਤੋਂ ਬਾਅਦ ਮੈਂ ਲਿਪਸਟਿਕ ਦੇ ਲਈ ਤੁਸੀਂ ਦੇਖ ਸਕਦੇ ਆ ਬਰਾਊਨ ਕਲਰ ਦੀ ਲਿਪਸਟਿਕ ਲਗਾਈ। ਥੋੜ੍ਹਾ ਜਿਹਾ ਡਾਰਕ ਲੱਗ ਗਈ ਸੀ, ਲਾਈ ਤਾਂ ਲਾਈਟ ਸੀ ਪਰ ਲੱਗ ਗਈ, ਹੁਣ ਕੀ ਕਰਾਂ। ਉਸ ਤੋਂ ਬਾਅਦ ਮੈਂ ਇਸ ਦੇ ਉੱਪਰ ਸ਼ਿਮਰ ਲਿਆ, ਗੋਲਡਨ ਕਲਰ ਦਾ ਸ਼ਿਮਰ ਸੀ, ਲਿਪ ਸ਼ਿਮਰ ਸੀਗਾ, ਜਿਹੜਾ ਕਿ ਮੈਂ ਉੱਪਰ ਬਰਾਊਨ ਦੇ ਉੱਪਰ ਲਗਾਇਆ। ਇੰਨਾ ਘੈਂਟ ਆਇਆ ਸੀ ਨਾ ਸ਼ੇਡ ਯਾਰ, ਬਹੁਤ ਵਧੀਆ ਲੱਗਾ। ਐਂਡ ਗਾਈਸ, ਇਹ ਵਾਲੀ ਮੇਰੀ ਫਾਈਨਲ ਲੁੱਕ ਸੀ। ਲਾਸਟ 'ਤੇ ਮੈਂ ਸੰਦੂਰ 'ਤੇ ਆਪਣੀ ਬਿੰਦੀ ਲਗਾਈ। ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਬਾਕੀ ਜਿਹੜੇ ਨਵੇਂ ਆ ਮੇਰੇ ਭੈਣਾਂ, ਚੈਨਲ ਕਰੋ ਸਬਸਕ੍ਰਾਈਬ ਐਂਡ ਮੇਰੀਆਂ ਆਉਣ ਵਾਲੀਆਂ ਤੁਸੀਂ ਵੀਡੀਓ ਦੇਖ ਸਕੋ। ਬਟ ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਮੈਂ ਮੇਕਅਪ ਕਿਸ ਲਈ ਕੀਤਾ ਸੀ। ਮੇਕਅਪ ਵੀਡੀਓ, ਅੱਜ ਮੈਂ ਕਿਤੇ ਵੀ ਨਹੀਂ ਜਾਣਾ, ਅੱਜ ਮੈਂ ਘਰ ਸੀਗੀ ਅਤੇ ਮੇਰਾ ਮੇਕਅਪ ਕਰਨ ਨੂੰ ਮਨ ਕੀਤਾ। ਮੇਕਅਪ ਮੈਂ ਇਸ ਕਰਕੇ ਕੀਤਾ ਸੀ ਤਾਂ ਕਿ ਇੰਸਟਾਗ੍ਰਾਮ 'ਤੇ ਸ਼ੋਰਟ ਰੀਲਸ ਵਗੈਰਾ ਬਣਾ ਸਕਾਂ, ਜਿੱਦਾਂ ਕਿ ਤੁਸੀਂ ਮੇਰਾ ਟਾਈਟਲ ਦੇਖ ਹੀ ਲਿਆ ਹੋਣਾ ਆ। ਤਾਂ ਉਸ ਤੋਂ ਬਾਅਦ ਮੈਂ ਆਪਣਾ ਸੰਦੂਰ ਲਗਾਇਆ।
ਫਾਈਨਲੀ ਮੇਰਾ ਮੇਕਅਪ ਹੋ ਚੁੱਕਿਆ ਸੀਗਾ, ਤਾਂ ਆਪਣਾ ਮੈਂ ਫਿਕਸਰ ਲਗਾਉਂਗੀ ਲਾਸਟ 'ਤੇ। ਤਾਂ ਇੱਕ ਦੋ ਪੋਜ਼ ਜੇ ਮਾਰੇ ਮੈਂ, ਮੇਰਾ ਦਿਲ ਕੀਤਾ, ਤਾਂ ਰਹਿਣਾ ਤਾਂ ਉੱਦਾਂ ਹੀ ਆ। ਓਕੇ ਜੀ, ਠੀਕ ਹੈ, ਬਾਏ।